ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡਿਆਸ। ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਅਪਾਰ ਕਿਰਪਾ ਮਹਿਰਮ ਸਦਕਾ ਇਹ ਅੰਮ੍ਰਿਤ ਵੇਲ ਦਾ ਸੁਭਾਗਾ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਦੁਨੀਆ ਦੇ ਮਹਾਨ ਕੌਮਾਂ ਦੇ ਵਿੱਚੋਂ ਮਹਾਨ ਸ਼ਹਾਦਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਦਿੱਤੀਆਂ ਗਈਆਂ ਨੇ, ਉਹ ਸਿੱਖ ਕੌਮ ਦੇ ਵਿੱਚ ਹੋਈਆਂ ਨੇ। ਇੱਕੋ ਇੱਕ ਅਜਿਹੀ ਕੌਮ ਆ ਜਿੱਥੇ ਬੇਅੰਤ ਬੇਅੰਤ ਸ਼ਹਾਦਤਾਂ ਹੋਈਆਂ ਨੇ, ਆਪਣੇ ਹੱਕ ਲੈਣ ਲਈ ਵੀ ਸ਼ਹਾਦਤਾਂ ਹੋਈਆਂ ਨੇ ਤੇ ਦੂਸਰੇ ਦੇ ਹੱਕ ਬਚਾਉਣ ਦੇ ਲਈ ਵੀ ਸ਼ਹਾਦਤਾਂ ਹੋਈਆਂ ਨੇ। ਇੱਥੋਂ ਤੱਕ ਕਿ ਜ਼ੁਲਮ ਦੀ ਹਰ ਤਰ੍ਹਾਂ ਦੀ ਇੱਕ ਹਨੇਰੀ ਨੂੰ ਠੱਲ ਪਾਉਣ ਦੇ ਲਈ ਸਿੰਘਾਂ ਅਤੇ ਸਿੰਘਣੀਆਂ ਨੇ ਬੇਅੰਤ ਬੇਅੰਤ ਸ਼ਹਾਦਤਾਂ ਦਿੱਤੀਆਂ ਨੇ। ਇਹ ਉਹ ਮਹਾਨ ਕੌਮ ਹੈ ਜਿਸ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਉਸ ਦੇ ਮੌਜੂਦਾ ਮੇਰੇ ਹਿਸਾਬ ਨਾਲ ਜਨਸੰਖਿਆ ਤੋਂ ਵੀ ਘੱਟ ਹੋਵੇਗੀ, ਇੰਨੀਆਂ ਸ਼ਹਾਦਤਾਂ ਹੋ ਚੁੱਕੀਆਂ ਨੇ।
ਤੇ ਇੱਕ ਅੱਜ ਦਾ ਜੋ ਇਤਿਹਾਸ ਆ, ਦੇਖੋ ਅਸੀਂ ਆਪਣੇ ਗੁਰਧਾਮਾਂ ਨੂੰ ਵੀ ਆਜ਼ਾਦ ਕਰਵਾਉਣ ਦੇ ਲਈ ਸ਼ਹਾਦਤਾਂ ਦਿੱਤੀਆਂ ਨੇ। ਇੱਕ ਸਮਾਂ ਅਜਿਹਾ ਆ ਗਿਆ ਸੀ ਕਿ ਗੁਰੂ ਘਰਾਂ ਦੇ ਵਿੱਚ ਮਹੰਤਾਂ ਦਾ ਰਾਜ ਹੋ ਗਿਆ ਸੀ, ਮਹੰਤਾਂ ਦੇ ਕਬਜ਼ੇ ਸਨ। ਜਿਸ ਗੁਰੂ ਘਰਾਂ ਦੇ ਵਿੱਚ ਲੋਕ ਇੱਕ ਸ਼ਰਧਾ ਭਾਵਨਾ ਲੈ ਕੇ ਆਉਂਦੇ ਨੇ, ਇੱਕ ਆਸ ਲੈ ਕੇ ਆਉਂਦੇ ਨੇ ਕਿ ਗੁਰੂ ਘਰਾਂ ਦੇ ਵਿੱਚ ਲੋਕਾਂ ਦੀਆਂ ਬਹੂ ਬੇਟੀਆਂ, ਧੀਆਂ ਭੈਣਾਂ ਸਲਾਮਤ ਰਹਿਣਗੀਆਂ, ਉਹਨਾਂ ਗੁਰੂ ਘਰਾਂ ਦੇ ਵਿੱਚ ਜਦੋਂ ਮਹੰਤਾਂ ਦੇ ਕਬਜ਼ੇ ਹੋ ਗਏ ਤਾਂ ਇਹਨਾਂ ਮਹੰਤਾਂ ਨੇ ਆਪਣੀ ਐਸ਼ ਪ੍ਰਸਤੀ ਦੇ ਲਈ ਉਹ ਹਰੇਕ ਮਾੜਾ ਕਾਰਜ ਕੀਤਾ ਜਿਹੜਾ ਗੁਰੂ ਘਰ ਦੇ ਵਿੱਚ ਨਹੀਂ ਸੀ ਕਰਨਾ ਚਾਹੀਦਾ। ਜਿਸ ਤਰ੍ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਨਨਕਾਣਾ ਸਾਹਿਬ, ਮੌਜੂਦਾ ਪਾਕਿਸਤਾਨ, ਸਤਿਗੁਰਾਂ ਦੇ ਇਸ ਜਨਮ ਸਥਾਨ ਦੇ ਉੱਤੇ ਮਹੰਤ ਨਾਰਾਇਣ ਦਾਸ ਦਾ ਕਬਜ਼ਾ ਸੀ। ਉੱਨੀ ਸੌ ਇੱਕੀ ਦੀ ਪਹਿਲਾਂ ਦੀ ਗੱਲ ਦੱਸ ਰਿਹਾ ਆਪ ਜੀ ਨੂੰ। ਤੇ ਜਦੋਂ ਉੱਥੇ ਕਬਜ਼ਾ ਹੋ ਗਿਆ, ਇਹ ਨਾਰਾਇਣ ਦਾਸ ਦੇ ਕੋਲ ਗੁਰੂ ਨਾ ਗੁਰੂ ਘਰ ਜਿਹੜਾ ਸੀ ਨਨਕਾਣਾ ਸਾਹਿਬ, ਇਹ ਇਹ ਉਹਦਾ ਸੰਚਾਲਨ ਚਲਾਉਂਦਾ ਸੀ, ਪਰ ਇਹਦੀ ਮੱਤ, ਇਹਦੀ ਬੁੱਧੀ ਜਿਹੜੀ ਸੀ ਭ੍ਰਿਸ਼ਟ ਹੋ ਗਈ। ਇਹਨੇ ਉੱਥੇ ਲੋਕਾਂ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ, ਵਿਭਚਾਰ ਕਰਨਾ ਸ਼ੁਰੂ ਕਰ ਦਿੱਤਾ, ਮਾੜੀਆਂ ਹਰਕਤਾਂ, ਮਾੜੀਆਂ ਕਰਤੂਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਆਉਣ ਜਾਣ ਵਾਲੇ ਧੀਆਂ ਭੈਣਾਂ ਦੇ ਉੱਤੇ ਨਿਗਾਹ ਰੱਖਣ ਲੱਗ ਗਿਆ। ਇੱਥੋਂ ਤੱਕ ਹਾਲਾਤ ਬਦ ਤੋਂ ਬਦਤਰ ਹੋ ਗਏ ਕਿ ਕਈ ਵਾਰ ਤਾਂ ਉਹਦੇ ਸੇਵਾਦਾਰ ਧੀਆਂ ਨੂੰ ਚੱਕ ਕੇ ਵੀ ਲੈ ਜਾਂਦੇ ਸਨ। ਤੇ ਹੋ ਕਿੱਥੇ ਰਿਹਾ ਸੀ? ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਦੇ ਵਿੱਚ। ਤੇ ਜਦੋਂ ਸ਼੍ਰੋਮਣੀ ਕਮੇਟੀ ਜੋ ਅੱਜ ਮੌਜੂਦਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸਿੰਘਾਂ ਨੇ ਜਿਹੜੀ ਸੀ ਫਿਰ ਅਰਦਾਸ ਬੇਨਤੀ ਕੀਤੀ ਕਿ ਅਸੀਂ ਮਹੰਤ ਨਾਰਾਇਣ ਦਾਸ ਤੋਂ ਨਨਕਾਣਾ ਸਾਹਿਬ ਨੂੰ ਜਿਹੜਾ ਆ ਉਹ ਆਜ਼ਾਦ ਕਰਵਾਉਣਾ ਆ, ਉਹਦੇ ਇਸ ਮਾੜੀਆਂ ਕਰਤੂਤਾਂ ਦੇ ਉੱਤੇ ਠੱਲ ਪਾਉਣੀ ਆ। ਪਰ ਹੈ ਗੁਰੂ ਨਾਨਕ ਦਾ ਸਥਾਨ ਆ, ਮਰਿਆਦਾ ਦਾ ਵੀ ਧਿਆਨ ਰੱਖਣਾ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਸ ਪਾਵਨ ਸਥਾਨ ਤੇ ਅੱਜ ਉਸ ਸਮੇਂ ਇੱਕੀ ਫਰਵਰੀ ਉੱਨੀ ਸੌ ਇੱਕੀ ਦੀ ਇਹ ਘਟਨਾ ਆ, ਜਦੋਂ ਦੋ ਸੌ ਸਿੰਘਾਂ ਦਾ ਜਥਾ ਜਿਹੜਾ ਸੀ ਉਹ ਸ਼ਾਂਤਮਈ ਪ੍ਰਦਰਸ਼ਨ ਕਰਦਾ ਹੋਇਆ ਨਨਕਾਣਾ ਸਾਹਿਬ ਪਹੁੰਚਿਆ। ਹੁਣ ਮਹੰਤ ਨਾਰਾਇਣ ਦਾਸ ਨੂੰ ਸਰਕਾਰ ਦੀ ਪੂਰੀ ਸ਼ਹਿ ਸੀ, ਸਰਕਾਰ ਉਸ ਦੇ ਪਿੱਠ ਦੇ ਨਾਲ ਪਿੱਠ ਲਾ ਕੇ ਖਲੋਤੀ ਹੋਈ ਸੀ ਤੇ ਜਿਸ ਕਰਕੇ ਉਹ ਕਿਸੇ ਤੋਂ ਵੀ ਡਰਦਾ ਜਾਂ ਖੌਫ ਨਹੀਂ ਸੀ ਖਾਂਦਾ ਹੈਗਾ। ਤੇ ਕਹਿੰਦੇ ਨੇ ਹਰ ਸਮੇਂ ਲੋਕਾਂ ਦੇ ਉੱਤੇ ਅਤਿਆਚਾਰ ਕਰਦਾ ਸੀ। ਜਦੋਂ ਦੋ ਸੌ ਸਿੰਘਾਂ ਦਾ ਇਹ ਜਥਾ ਉੱਥੇ ਪਹੁੰਚਿਆ ਤੇ ਇਹਨਾਂ ਨੇ ਕੀ ਕੀਤਾ, ਨਨਕਾਣਾ ਸਾਹਿਬ ਦੇ ਅੰਦਰ ਇਹਨਾਂ ਦੋ ਸੌ ਸਿੰਘਾਂ ਨੂੰ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਜਿਹਦੀ ਉਮਰ ਨੌ ਸਾਲ ਦੀ ਹੈ, ਜਿਸ ਦਾ ਨਾਮ ਦਰਬਾਰਾ ਸਿੰਘ ਹੈ, ਉਹ ਵੀ ਅੰਦਰ ਸੀ। ਉਹ ਜਦੋਂ ਅੰਦਰ ਪਹੁੰਚੇ ਆ ਤੇ ਇਹਨਾਂ ਨੇ ਬਿਨਾਂ ਕੋਈ ਗੱਲਬਾਤ ਕੀਤੇ, ਬਿਨਾਂ ਕੋਈ ਦੱਸੇ, ਇਹਨਾਂ ਦੋ ਸੌ ਸਿੰਘਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ, ਗੋਲੀਆਂ, ਬੰਦੂਕਾਂ, ਗੰਡਾਸਿਆਂ ਦੇ ਨਾਲ ਹਮਲੇ ਕਰ ਦਿੱਤੇ। ਬੜੇ ਸਿੰਘ ਜਿਹੜੇ ਸਨ ਗੋਲੀਆਂ ਨਾਲ ਮਾਰੇ ਗਏ, ਬੜਿਆਂ ਦੇ ਹੱਥ ਪੈਰ ਵੱਢ ਦਿੱਤੇ ਗਏ, ਬੜਿਆਂ ਦੇ ਗੰਡਾਸੇ ਤਲਵਾਰਾਂ ਨਾਲ ਮਾਰ ਦਿੱਤੇ ਗਏ ਤੇ ਬੜੇ ਹੀ ਸਿੰਘ ਜਿਹੜੇ ਸਨ ਜਿਨ੍ਹਾਂ ਨੂੰ ਜੰਡ ਦੇ ਨਾਲ, ਦਰਖਤਾਂ ਦੇ ਨਾਲ ਬੰਨ੍ਹ ਕੇ ਅੱਗ ਲਾ ਦਿੱਤੀ ਗਈ, ਜਿਉਂਦੇ ਸਾੜ ਦਿੱਤਾ ਗਿਆ, ਜਿਉਂਦੇ ਸਾੜ ਕੇ ਸ਼ਹੀਦ ਕੀਤਾ ਗਿਆ। ਇੰਨੀਆਂ ਬੇਅੰਤ ਸ਼ਹਾਦਤਾਂ ਤੋਂ ਬਾਅਦ ਕਿਤੇ ਜਾ ਕੇ ਮਹੰਤ ਨਾਰਾਇਣ ਦਾਸ ਤੋਂ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਇਆ ਅਤੇ ਇਸ ਦਾ ਪ੍ਰਬੰਧ ਜਿਹੜਾ ਸੀ ਫਿਰ ਮੌਜੂਦਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਆਇਆ। ਦੇਖੋ, ਸ਼ਹਾਦਤਾਂ ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਵੀ ਲਾਏ। ਅੱਜ ਦੂਜੇ ਪਾਸੇ ਪਾਸੇ ਇਤਿਹਾਸ ਆ ਉੱਨੀ ਸੌ ਚੌਵੀ ਦਾ ਹੀ। ਇਹ ਘਟਨਾ ਉੱਨੀ ਸੌ ਇੱਕੀ ਦੀ ਹੈ ਤੇ ਉੱਨੀ ਸੌ ਚੌਵੀ ਦਾ ਫਿਰ ਇਤਿਹਾਸ ਹੈ ਜੈਤੋ ਦਾ ਮੋਰਚਾ।
ਹੁਣ ਜੈਤੋ ਦੇ ਮੋਰਚੇ ਦੇ ਵਿੱਚ ਵੀ ਅੰਗਰੇਜ਼ ਸਰਕਾਰ ਦੁਆਰਾ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਲਏ ਸਿੱਖਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ। ਕਈਆਂ ਨੂੰ ਜ਼ਮੀਨ ਦੀ ਪਟਰੀ ਦੇ ਉੱਤੇ ਜਿਹੜੇ ਲੰਮੇ ਪਏ ਸਨ ਉਹਨਾਂ ਤੇ ਟ੍ਰੇਨ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਸਿੰਘ ਜਿਹੜੇ ਨੇ ਫਿਰ ਵੀ ਆਪਣੇ ਇਸ ਸ਼ਹਾਦਤਾਂ ਤੋਂ, ਇਸ ਮੌਤ ਦੇ ਤਾਂਡਵ ਤੋਂ ਡਰੇ ਨਹੀਂ ਸੀ ਹੈਗੇ। ਬੇਅੰਤ ਸ਼ਹਾਦਤਾਂ ਦੇ ਕੇ ਆਪਣੇ ਗੁਰੂ ਚਰਨਾਂ 'ਚ ਪ੍ਰਵਾਨ ਹੋਏ ਨੇ। ਇਸੇ ਕਰਕੇ ਦੁਨੀਆ ਦੇ ਵਿੱਚ ਇਹ ਕੌਮ ਜਿਹੜੀ ਆ ਸਿੰਘਾਂ ਦੀ, ਸਿੱਖਾਂ ਦੀ, ਇਹ ਬੜੀ ਦਲੇਰ ਤੇ ਬਹਾਦਰ ਕੌਮ ਆ, ਜਿਸ ਦੇ ਵਿੱਚ ਸਾਨੂੰ ਆ ਬੇਅੰਤ ਬੇਅੰਤ ਲੋਕ ਜਿਹੜੇ ਨੇ, ਪਤਾ ਨਹੀਂ ਕਿੰਨੇ ਕੁ ਸਿੰਘ, ਕਿੰਨੇ ਕੁ ਸਿੰਘਣੀਆਂ ਜਿਨ੍ਹਾਂ ਨੇ ਅੰਤ ਅਤੇ ਅੰਤ ਸ਼ਹਾਦਤ ਦਿੱਤੀ। ਕਿਉਂਕਿ ਗੁਰੂ ਨਾਨਕ ਦੇ ਦਰ ਦਾ ਸਿਧਾਂਤ ਹੀ ਕੀ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਭਾਈ ਜੇ ਮਰਨਾ ਕਬੂਲ ਕਰਦਾ ਆ, ਜੀਵਨ ਦੀ ਆਸ ਛੱਡ ਦੇਣਾ ਆ ਤੇ ਨਿਮਰਤਾ ਧਾਰਨ ਕਰ ਸਕਦਾ ਆ, ਤਾਂ ਗੁਰੂ ਨਾਨਕ ਦੇ ਦਰ ਤੇ ਆਈਂ। ਜੇ ਹੰਕਾਰ ਹੈਗਾ ਗੁਰੂ ਨਾਨਕ ਦੇ ਦਰ ਤੇ ਵੜੀਂ ਨਾ। ਜੇ ਮਾੜੀ ਜਿਹੀ ਵੀ ਮੈਂ ਮੇਰੀ ਹੈ ਨਾ, ਤੇ ਗੁਰੂ ਨਾਨਕ ਦੇ ਦਰ ਤੇ ਨਾ ਵੜੀਂ। ਇੱਥੇ ਪ੍ਰਸ਼ਾਦ ਲੈਣਾ ਹੋਵੇ ਨਾ ਤੇ ਆਪ ਜਾ ਕੇ ਉੱਠ ਕੇ ਲੈਣਾ ਪੈਂਦਾ ਆ, ਸੀਸ ਝੁਕਾ ਕੇ ਵੀ ਬਾਬਾ ਜੀ ਪ੍ਰਸ਼ਾਦ ਦਿਓ, ਇਹ ਅੰਮ੍ਰਿਤ ਦੀ ਦਾਤ। ਇਹ ਨਹੀਂ ਹੁੰਦਾ ਕਿ ਬਾਬਾ ਜੀ ਇੱਥੇ ਆ ਕੇ ਮੈਨੂੰ ਪ੍ਰਸ਼ਾਦ ਦਿਓ। ਅਸੀਂ ਜਾਂਦੇ ਹਾਂ ਤਖਤਾਂ ਦੇ ਉੱਤੇ, ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਜਿੱਥੇ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੁੰਦਾ ਹੈ, ਕਿਸੇ ਉੱਥੇ ਕਹਿੰਦੇ ਆ ਕਿ ਆ ਮੈਨੂੰ ਆ ਕੇ ਪ੍ਰਸ਼ਾਦ ਦੇ? ਅਸੀਂ ਆਪ ਜਾ ਕੇ ਲੈਣੇ ਆ ਨਾ ਪ੍ਰਸ਼ਾਦ। ਇਹ ਦੇਗ ਦਾ ਸਤਿਕਾਰ ਆ। ਤੇ ਪੰਥ ਨੂੰ ਕੀ ਆ ਹੁਕਮ? ਦੇਗ ਤੇਗ ਫਤਿਹ। ਦੇਗ ਦੀ ਵੀ ਫਤਿਹ ਕਰਨੀ ਆ ਤੇ ਤੇਗ ਦੀ ਵੀ ਫਤਿਹ ਕਰਨੀ ਆ। ਤੇ ਸੂਰਮਿਆਂ ਦੀ ਖੁਰਾਕਾਂ ਹਮੇਸ਼ਾ ਵੱਡੀਆਂ ਹੀ ਹੁੰਦੀਆਂ ਨੇ, ਜਿਹਨਾਂ ਸ਼ਹਾਦਤਾਂ ਦੇਣੀਆਂ ਨੇ। ਸੋ ਨਿਮਰਤਾ ਦਾ ਗੁਣ ਜਿਹੜਾ ਆ, ਜਿਹੜਾ ਧਾਰਨ ਕਰਦਾ ਗੁਰੂ ਨਾਨਕ ਦੇ ਦਰ ਦੇ ਉੱਤੇ, ਉਹਨੂੰ ਬੇਅੰਤ ਸਤਿਕਾਰ ਮਿਲਦਾ ਹੈ। ਇਹ ਸਾਰੀਆਂ ਜਿਹੜੀਆਂ ਸ਼ਹਾਦਤਾਂ ਨੇ, ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣਾ ਮਹੰਤ ਨਾਰਾਇਣ ਦਾਸ ਤੋਂ ਉੱਨੀ ਸੌ ਇੱਕੀ ਦੀ ਘਟਨਾ ਆ ਤੇ ਅੱਜ ਦਾ ਹੀ ਦਿਨ ਆ ਇੱਕੀ ਫਰਵਰੀ। ਕਿੰਨੇ ਸਿੰਘਾਂ ਸਿੰਘਣੀਆਂ ਨੇ ਸ਼ਹਾਦਤਾਂ ਦਿੱਤੀਆਂ, ਕਿੰਨੇ ਬੱਚੇ ਵਿੱਚ ਸ਼ਹੀਦ ਹੋ ਗਏ, ਬਜ਼ੁਰਗ, ਨੌਜਵਾਨ, ਸਿਰਫ ਗੁਰੂ ਘਰ ਦੀ ਮਰਿਆਦਾ ਨੂੰ ਬਚਾਉਣ ਦੇ ਲਈ ਤੇ ਗੁਰੂ ਘਰ ਦੇ ਇਹੋ ਜਿਹੇ ਮਾੜੇ ਲੋਕਾਂ ਤੋਂ ਆਜ਼ਾਦ ਕਰਾਉਣ ਦੇ ਲਈ।
ਤੇ ਅੱਜ ਦਾ ਸਮਾਂ ਜਿਹੜਾ ਵੇਖੋ ਕਿੰਨਾ ਤਬਦੀਲ ਹੁੰਦਾ ਜਾ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਿੱਖ ਬਣਾ ਪਾ ਰਹੇ, ਹੋਰਾਂ ਤਾਂ ਦੂਰ ਦੀ ਗੱਲ ਆ। ਇੱਕ ਉਹ ਮਹਾਨ ਨੇ ਜਿਨ੍ਹਾਂ ਨੇ ਗੁਰੂ ਪ੍ਰਤੀ ਸ਼ਹਾਦਤਾਂ ਦਿੱਤੀਆਂ, ਇੱਕ ਅਸੀਂ ਬੁੱਝੜ ਹੈਗੇ ਆ ਜਿਨ੍ਹਾਂ ਨੇ ਅੱਜ ਤੱਕ ਆਪਣੇ ਘਰ ਦੇ ਵਿੱਚ ਆਪਣੇ ਧੀਆਂ ਪੁੱਤ ਨੂੰ ਨਹੀਂ ਕਦੀ ਇਹ ਕਿਹਾ ਵੀ ਕੇਸ ਰੱਖੋ ਭਾਈ ਪੁੱਤਰ, ਦਾ ਦਾੜ੍ਹੀ ਰੱਖੋ, ਵਾਲ ਕੇਸ ਕਿਉਂ ਕਤਲ ਕਰਾਂਦੇ ਜੇ, ਗੁਰੂ ਗੋਬਿੰਦ ਸਿੰਘ ਦੀ ਮੋਹਰ ਆ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਕਦੀ ਨਹੀਂ ਕਹਿੰਦੇ ਹੈਗੇ, ਕਦੀ ਡਾਂਟਦੇ ਨਹੀਂ ਹੈ, ਕਦੀ ਸਮਝਾਉਂਦੇ ਨਹੀਂ ਹੈ ਵੀ ਪੁੱਤਰ ਆ ਛੇ ਸਾਲ ਦੇ ਤੇ ਨੌ ਸਾਲ ਦੇ ਨੇ ਸ਼ਹੀਦੀਆਂ ਦਿੱਤੀਆਂ ਸੀ, ਅੱਠ ਸਾਲ ਦੇ। ਪੁੱਤਰ ਯਾਦ ਰੱਖ, ਪੰਦਰਾਂ ਸਾਲ ਤੇ ਅਠਾਰਾਂ ਸਾਲ ਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਨੇ ਸ਼ਹੀਦੀਆਂ ਦਿੱਤੀਆਂ ਨੇ। ਪੁੱਤਰ ਯਾਦ ਰੱਖ, ਬਾਬਾ ਬੰਦਾ ਸਿੰਘ ਬਹਾਦਰ ਦੇ ਛੋਟੇ ਜਿਹੇ ਪੁੱਤਰ ਚਾਰ ਪੰਜ ਸਾਲ ਦੇ ਨੇ ਸ਼ਹੀਦੀ ਦਿੱਤੀ ਕੇਸਾਂ ਦੇ ਖਾਤਰ। ਯਾਦ ਰੱਖੋ, ਇਹ ਕੇਸ ਗੁਰੂ ਦੀ ਮੋਹਰ ਨੇ, ਇਹ ਬੜੀ ਮਹਾਨ ਦਾਤ ਆ, ਇਹਨਾਂ ਨੂੰ ਸੰਭਾਲਣਾ ਬੜਾ ਜ਼ਰੂਰੀ ਆ। ਸ਼ਹਾਦਤਾਂ ਤਾਂ ਚਲੋ ਬਾਅਦ ਦੀ ਅਗਲੀ ਖੇਡ ਹੁੰਦੀ ਹੈ, ਦੇਣੀਆਂ ਕਿ ਨਹੀਂ ਦੇਣੀਆਂ, ਜਦੋਂ ਗੁਰੂ ਨੇ ਸੇਵਾ ਲੈਣੀ ਲੈ ਹੀ ਲੈਣੀ ਕਿਸੇ ਨਾ ਕਿਸੇ ਤੋਂ। ਪਰ ਫਿਰ ਵੀ ਸਦਾ ਯਾਦ ਰੱਖੀਏ ਕਿ ਪਹਿਲਾਂ ਗੁਰੂ ਵਾਲੇ ਬਣਨਾ ਸ਼ੁਰੂ ਕਰੀਏ। ਆਪਣੇ ਇਸ ਗੌਰਵਮਈ ਇਤਿਹਾਸ ਨੂੰ ਸਦਾ ਯਾਦ ਰੱਖੀਏ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦਾ ਨਾਸ਼ ਸੰਸਾਰ ਤੋਂ ਹੋ ਜਾਂਦਾ ਆ। ਜਿਹੜੀਆਂ ਇਹ ਕਹਿੰਦੀਆਂ ਨੇ ਨਾ ਕਿ ਇਤਿਹਾਸ ਨੂੰ ਨਹੀਂ ਚੇਤੇ ਕਰਨਾ ਚਾਹੀਦਾ, ਉਹਨਾਂ ਦਾ ਨਾਸ਼ ਹੋ ਜਾਂਦਾ ਆ। ਇਤਿਹਾਸ ਸਦਾ ਦੱਸਦਾ ਆ ਕਿ ਤੁਹਾਡੇ ਪੁਰਖੇ ਐਡੇ ਮਹਾਨ ਸਨ, ਤੁਹਾਡੇ ਪਰਿਵਾਰ ਐਡੇ ਤਗੜੇ ਸਨ, ਸ਼ਹਾਦਤ ਦੇਣ ਲੱਗਿਆਂ ਇਹਨਾਂ ਦੇ ਪੈਰ ਕੰਬੇ ਨਹੀਂ ਸੀ ਹੈਗੇ, ਲੱਤਾਂ ਡਰੀਆਂ ਨਹੀਂ ਸੀ ਹੈਗੀਆਂ, ਫੱਟੇ ਦੇ ਉੱਤੇ ਇਹਨਾਂ ਨੇ ਆਪ ਸਿਰ ਰੱਖੇ ਨੇ, ਜਿਉਂਦੇ ਸਾੜੇ ਗਏ ਆ, ਗੋਲੀਆਂ ਵੱਜੀਆਂ ਨੇ, ਗੰਡਾਸੇ ਮਾਰੇ ਗਏ ਆ ਸਿਰਾਂ 'ਚ, ਤਲਵਾਰਾਂ ਨਾਲ ਟੋਟੇ ਟੋਟੇ ਕੀਤੇ ਗਏ ਆ, ਫਿਰ ਵੀ ਇਹਨਾਂ ਨੇ ਆਪਣੇ ਗੁਰਧਾਮਾਂ ਦੀ ਆਜ਼ਾਦੀ ਦੇ ਲਈ ਆਪਣਾ ਸ਼ਹਾਦਤਾਂ ਦੇ ਕੇ, ਆਪਣਾ ਬਲੀਦਾਨ ਦੇ ਕੇ ਆਜ਼ਾਦ ਕਰਵਾ ਕੇ ਹਟੇ ਸਨ। ਅੱਜ ਦੇ ਦਿਨ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਇਆ ਗਿਆ ਸੀ ਮਹੰਤ ਨਾਰਾਇਣ ਦਾਸ ਤੋਂ। ਸੋ ਅੱਜ ਦੇ ਦਿਨ ਦਾ ਇਹ ਜੋ ਪਾਵਨ ਇਤਿਹਾਸ ਆ, ਇਹ ਸੁਨਹਿਰੇ ਅੱਖਰਾਂ ਦੇ ਨਾਲ ਲਿਖਿਆ ਜਾ ਚੁੱਕਿਆ ਆ ਤੇ ਸਦੀਵੀ ਕਾਲ ਤੱਕ ਯਾਦ ਕੀਤਾ ਜਾਵੇਗਾ ਉਹਨਾਂ ਸਿੰਘਾਂ ਸਿੰਘਣੀਆਂ ਨੂੰ। ਤਾਂ ਹੀ ਤੇ ਅਸੀਂ ਅਰਦਾਸ ਵਿੱਚ ਰੋਜ਼ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਇਹ ਅਰਦਾਸ ਰੋਜ਼ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਇਹਨਾਂ ਵਿੱਚ ਕਈ ਵੀ ਪੰਕਤੀਆਂ ਦੀ ਜਿਨ੍ਹਾਂ ਸਿੰਘਾਂ ਸਿੰਘ ਨੇ ਗੁਰਦੁਆਰਿਆਂ ਦੇ ਲਈ ਵੀ ਸ਼ਹਾਦਤਾਂ ਦਿੱਤੀਆਂ ਨੇ। ਇਹ ਉਹ ਮਹਾਨ ਕੌਮ ਆ ਜਿਨ੍ਹਾਂ ਨੇ ਆਪਣੇ ਗੁਰਧਾਮਾਂ ਦੇ ਲਈ ਵੀ ਦੇਖੋ ਸ਼ਹਾਦਤਾਂ ਦਿੱਤੀਆਂ ਨੇ, ਦੂਸਰਿਆਂ ਦੇ ਹੱਕ ਬਚਾਉਣ ਦੇ ਲਈ ਵੀ ਸ਼ਹਾਦਤਾਂ ਦਿੱਤੀਆਂ ਨੇ। ਇੱਥੋਂ ਤੱਕ ਕਿ ਕਦੀ ਵੀ ਰਾਜ ਸੱਤਾ ਦਾ ਲੋਭ ਨਹੀਂ ਕੀਤਾ ਇਸ ਮਹਾਨ ਕੌਮ ਨੇ, ਸਦਾ ਹੀ ਲੋਕਾਂ ਦੀ ਸੰਸਾਰ ਦੀ ਭਲਾਈ ਕੀਤੀ ਹੈ। ਸੋ ਇਸ ਕਰਕੇ ਭਾਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹ ਨਿਆਰਾ ਖਾਲਸਾ ਆ, ਨਿਆਰਾ ਪੰਥ ਆ, ਜਿਸ ਨੂੰ ਪਾਤਸ਼ਾਹ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ ਕਿ ਜਿਹੜਾ ਮੌਤ ਦੇ ਨਾਲ ਮਖੌਲਾਂ ਕਰਦਾ ਆ, ਜਿਹਨੂੰ ਮੌਤ ਤੋਂ ਬਿਲਕੁਲ ਵੀ ਭੈ ਡਰ ਜਿਹੜਾ ਨਹੀਂ ਰਹਿੰਦਾ, ਚਿੱਤ ਚੇਤੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਲਿਆ ਕੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਸਿੰਘ। ਸੋ ਇਹ ਉਸ ਪਰਮੇਸ਼ਰ ਦੀ ਕਿਰਪਾ ਆ ਸਾਡੇ ਸਿਰ ਦੇ ਉੱਤੇ, ਜਿਹਦੇ ਕਰਕੇ ਅਸੀਂ ਕਦੀ ਨਹੀਂ ਮੌਤ ਤੋਂ ਵੀ ਡਰਦੇ ਹੈਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਵੀ ਇਸੇ ਤਰ੍ਹਾਂ ਕੋਸ਼ਿਸ਼ ਕਰੀਏ ਕਿ ਰੋਜ਼ਾਨਾ ਬਾਣੀ ਪੜ੍ਹੀਏ, ਨਿਤਨੇਮੀ ਬਣੀਏ, ਅੰਮ੍ਰਿਤ ਦੀ ਦਾਤ ਛਕੀਏ, ਆਪਣੇ ਧੀਆਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਪੋਤਰਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਦਈਏ, ਕੇਸਾਧਾਰੀ ਬਣਾਈਏ, ਸਿੰਘ ਸਜਾਈਏ, ਤਾਂ ਹੀ ਸਾਡਾ ਇਹ ਜੀਵਨ ਸਫਲ ਹੋ ਸਕਦਾ ਆ। ਤਾਂ ਹੀ ਉਹਨਾਂ ਮਹਾਨ ਜਿਨ੍ਹਾਂ ਸਿੰਘਾਂ ਸਿੰਘ ਨੇ ਸ਼ਹਾਦਤਾਂ ਦਿੱਤੀਆਂ ਨੇ, ਅਸਲੀ ਉਹਨਾਂ ਨੂੰ ਸ਼ਰਧਾਂਜਲੀ ਇਹ ਹੋਵੇਗੀ ਕਿ ਜਦੋਂ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਸਿੰਘ ਤੇ ਸਿੰਘਣੀਆਂ ਸਜਾਵਾਂਗੇ, ਅਸਲੀ ਉਸ ਦਿਨ ਉਹਨਾਂ ਦੀ ਕੁਰਬਾਨੀ ਦਾ ਮੁੱਲ ਪਵੇਗਾ। ਸੋ ਸਤਿਗੁਰ ਕਿਰਪਾ ਕਰਨ। ਵਿਚਾਰਾ ਕਰਦੇ ਹੋਏ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰ ਅਤੇ ਸਤਿਗੁਰ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤੇ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।